ਇਹ ਆ ਮਿੱਤਰੋ Creta 2024 ਮਾਡਲ। ਜਿੱਡੀ ਨਵੀਂ ਕਰੇਟਾ ਦੇ ਵਿੱਚ ਸਕਰੀਨ ਦਿੱਤੀ ਆ, ਐਡੀ ਤਾਂ ਟੈਸਲਾ ਕਾਰ ਦੇ ਵਿੱਚ ਵੀ ਨਹੀਂ ਹੋਣੀ।
8 ਵੇ ਪਾਵਰ ਐਡਜਸਟੇਬਲ ਸੀਟਸ ਆ ਗਈਆਂ ਜੀ ਇਹਦੇ 'ਚ। ਆਪਣੇ ਅਕੋਰਡਿੰਗ ਇਹਨਾਂ ਨੂੰ, ਹਾਂਜੀ, ਇਲੈਕਟ੍ਰੋਨਿਕ ਸੀਟ, ਅਡਾਸ ਲੈਵਲ 2 ਆ ਗਿਆ ਇਹਦੇ 'ਚ ਨਾਲ।
ਅੱਛਾ, ਇਲੈਕਟ੍ਰੋਨਿਕ ਸੀਟ।
ਆ ਮੈਗਨੈਟਿਕ ਪੈਡ ਆ ਚੀਜ਼ ਨਵੀਂ ਦਿੱਤੀ ਹੈ। ਇਹ ਸਾਰੇ ਫੀਚਰ ਨਾਲ ਤੁਹਾਨੂੰ ਐਡ ਹੋ ਗਏ।
ਜਾਣੀ ਕਿ ਜਿਹੜਾ ਟਰੈਕਰ ਅੱਗੇ ਆਪਾਂ ਨਾਰਮਲੀ ਗੱਡੀਆਂ 'ਚ ਲਵਾਉਂਦੇ ਹੁੰਦੇ ਸੀ ਲੋਕ, ਹੁਣ ਇਹਦੇ ਵਿੱਚ ਹੀ ਆ ਗਿਆ ਉਹ।
ਹਾਂਜੀ, ਇਹਦੇ ਵਿੱਚ ਹੀ ਲੱਗਾ।
ਇਧਰੋਂ ਜੇ ਮੈਂ ਹੀਟ ਛੱਡਣੀ ਆ, ਹੀਟ ਛੱਡ ਲਾਂ, ਤੇ ਇੱਧਰ ਗਰਮੀ ਲੱਗਦੀ ਤਾਂ ਉਹ ਏਸੀ ਛੱਡ ਲੈ।
ਹਾਂ, ਹੀਟ ਛੱਡ ਲਓ, ਏਸੀ ਛੱਡ ਸਕਦੇ। ਹੁਣ ਮਿਰਰ 'ਚ ਦੇਖਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਸੋ ਆ ਦੇਖ ਸਕਦੇ ਹੋ ਮਿੱਤਰੋ, ਜਦੋਂ ਇੰਡੀਕੇਟਰ ਛੱਡੋਗੇ ਤਾਂ ਉਧਰਲੀ ਸਾਈਡ ਵਾਲਾ ਕੈਮਰਾ ਚੱਲ ਪੈਣਾ।
ਤਾਂ ਲੈਫਟ ਕੈਮਰਾ, ਜਿੱਦਾਂ ਹੁਣ ਗੱਡੀ ਚੜਾਈ ਤੇ ਖੜੀ ਹੈ, ਗੱਡੀ ਪਿੱਛੇ ਨਹੀਂ ਆ ਸਕਦੀ ਜਿੱਦਾਂ ਆਪਾਂ ਗੱਡੀ ਅੱਗੇ ਤੋਰਦੇ ਸੀਗੇ।
ਹਾਂਜੀ ਹਾਂਜੀ। ਅੱਗੇ ਆਪਾਂ ਨੂੰ ਜਾਲੀਆਂ ਜੁਲੀਆਂ ਲਵਾਉਣੀਆਂ ਪੈਂਦੀਆਂ ਸੀ ਬਾਹਰੋਂ, ਇਹਨਾਂ ਨੇ ਵਿੱਚ ਹੀ ਦੇਤੀਆਂ।
ਜੀਓ ਸਾਵਨ ਦਾ ਇਹ 'ਚ ਤੁਹਾਨੂੰ ਸਬਸਕ੍ਰਿਪਸ਼ਨ ਮਿਲ ਜਾਂਦੀ ਹੈ 1 ਸਾਲ ਲਈ।
ਲਓ ਵੀ ਮਿੱਤਰੋ, ਆਪਾਂ ਗੱਡੀ ਟਰਾਈ ਲੈਣ ਆਏ ਆ। ਲਿਮਟ ਕਰਤੀ ਸਪੀਡ ਹਨਾ, ਤਾਂ ਉਦੋਂ ਉੱਪਰ ਨਹੀਂ ਜਿੰਨੇ ਮਰਜ਼ੀ ਰੇਸ ਦਈ ਜਾਈਏ, ਉਦੋਂ ਗਾਂਹ ਗੱਡੀ ਨਹੀਂ ਜਾਣੀ।
ਹਾਂਜੀ, ਆ ਝਪਕੀ ਲੱਗ ਗਈ ਕਈਆਂ ਨੂੰ ਨੀਂਦ ਆਉਣ ਕਰਕੇ, ਠੀਕ ਹੈ ਜੀ, ਉਹ ਚੀਜ਼ ਤੋਂ ਇਹਨਾਂ ਨੂੰ ਬਚਾਅ ਕਰਦੀ ਹੈ।
ਹਾਂਜੀ ਹਾਂਜੀ।
ਸਟੀਅਰਿੰਗ ਵੀ ਇਹਦਾ ਵਾਈਬ੍ਰੇਟ ਕਰਦਾ।
ਹਾਂਜੀ ਮਿੱਤਰੋ, ਅੱਜ ਆਪਾਂ ਰਿਵਿਊ ਕਰਨਾ Creta 2024 ਮਾਡਲ, ਜਿਹੜੀ ਨਵੀਂ ਗੱਡੀ ਆਈ ਆ, ਤੇ ਇਹਦੇ ਵਿੱਚ ਕੰਪਨੀ ਨੇ ਕਿਹੜੇ-ਕਿਹੜੇ ਬਦਲਾਅ ਕੀਤੇ ਆ ਨਵੇਂ, ਸਿਰਫ ਆਪਾਂ ਉਹਨਾਂ ਬਾਰੇ ਅੱਜ ਗੱਲ ਕਰਨੀ ਆ। ਤੇ ਮੈਂ ਅੱਜ ਖੜਾ ਜਗਰਾਵਾਂ ਦੀ ਇੱਥੇ ਏਜੰਸੀ ਆ ਹੰਡਾਈ ਵਾਲਿਆਂ ਦੀ, ਉੱਥੇ ਖੜਾ ਵਾਂ। ਤੇ ਜੇ ਵੀਡੀਓ ਚੰਗੀ ਲੱਗੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਨੇ ਆਪਣੇ ਨਾਲ ਜਗਰਾਜ ਸਰ, ਜਿਨ੍ਹਾਂ ਤੋਂ ਆਪਾਂ ਕੰਪਲੀਟ ਜਾਣਕਾਰੀ ਲੈਣੀ ਆ ਵੀ ਜਿਹੜੀ 2024 ਮਾਡਲ ਕਰੇਟਾ ਆਈ ਆ, ਇਹਦੇ ਵਿੱਚ ਕਿਹੜੇ-ਕਿਹੜੇ ਬਦਲਾਅ ਹੋਏ ਆ। ਸੋ ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਠੀਕ ਠਾਕ ਜੀ।
ਤੇ ਆਪਾਂ ਨੂੰ ਜਿਵੇਂ ਇਹ ਗੱਡੀ ਨਵੀਂ ਆਈ ਆ Creta 2024 ਮਾਡਲ, ਇਹਦੇ ਵਿੱਚ ਸਿਰਫ ਜਿਹੜੇ ਬਦਲਾਅ ਹੋਏ ਆ ਆਪਾਂ ਹਨਾ ਨਾਰਮਲੀ ਮੇਨ ਉਹੀ ਗੱਲ ਕਰਨੀ ਆ, ਕਿਉਂਕਿ ਬਾਹਲਾ ਆਪਾਂ ਟਾਈਮ ਨਹੀਂ ਖਰਾਬ ਕਰਨਾ ਤੁਹਾਡਾ ਵੀ ਤੇ ਆਪਣੇ ਜਿਹੜੇ ਦੇਖਣ ਵਾਲੇ ਆ ਉਹਨਾਂ ਦਾ ਵੀ, ਤੇ ਉਹਨਾਂ ਬਾਰੇ ਆਪਾਂ ਗੱਲ ਕਰਨੀ ਆ।
ਠੀਕ ਹੈ ਜੀ, ਬਿਲਕੁਲ।
ਫਰੰਟ ਤੋਂ ਹੀ ਆਪਾਂ ਨੂੰ ਦੇਖਣ ਤੋਂ ਪਤਾ ਲੱਗਦਾ ਕਿ ਗੱਡੀ ਦੇ ਵਿੱਚ ਬਦਲਾਅ ਤਾਂ ਬਹੁਤ ਸਾਰੇ ਹੋਏ ਆ ਹਨਾ, ਕਿਉਂਕਿ ਬਹੁਤ ਘੈਂਟ ਲੁੱਕ ਦੇ ਦਿੱਤੀ ਇਹਨਾਂ ਨੇ ਫਰੰਟ ਤੋਂ। ਤੇ ਹੁਣ ਦੱਸਣਾ ਤੁਸੀਂ ਆ ਵੀ ਕਿਹੜੇ-ਕਿਹੜੇ ਬਦਲਾਅ ਹੋਏ ਆ।
ਸਭ ਤੋਂ ਪਹਿਲਾਂ ਜੀ ਮੇਨ ਜਿਹੜਾ ਮੇਜਰ ਬਦਲਾਅ ਹੋਇਆ, ਸਿਗਨੇਚਰ DRLs ਆ ਗਈਆਂ ਸਾਰੀਆਂ, ਠੀਕ ਹੈ ਜੀ।
ਠੀਕ ਆ ਜੀ,
ਉਸ ਤੋਂ ਬਾਅਦ ਨਾਲ ਹੀ ਤੁਹਾਨੂੰ ਇੰਡੀਕੇਟਰਸ ਮਿਲ ਜਾਂਦੇ ਆ ਇਹਦੇ 'ਚ, ਠੀਕ ਹੈ। ਕੁਆਡ ਜਿਹੜੇ ਆਪਾਂ ਨੂੰ LED lamp ਮਿਲ ਜਾਂਦੇ, ਹੈਡ ਲੈਂਪ ਇਹਦੇ 'ਚ, ਠੀਕ ਹੈ।
ਠੀਕ ਆ।
ਰਾਤ ਨੂੰ ਵਿਜ਼ੀਬਿਲਟੀ ਬਹੁਤ ਵਧੀਆ, ਫੌਗ ਲੈਂਪ ਦੀ ਲੋੜ ਨਹੀਂ ਪੈਂਦੀ ਹੁਣ ਵਾਲੀਆਂ ਜਿਹੜੀਆਂ ਗੱਡੀਆਂ ਨੇ, ਇਹਨਾਂ ਦੀ ਬਹੁਤ ਬਹੁਤ ਚਾਨਣ ਹੈ ਜੀ, ਬਹੁਤ ਵਧੀਆ।
ਹਾਂਜੀ ਹਾਂਜੀ। ਹਾਂ, ਜਦੋਂ ਇਹਨਾਂ ਦਾ ਹੀ ਚਾਨਣ ਬਹੁਤ ਹੋਣਾ ਤਾਂ ਹਾਂ, ਤੇ ਫੋਗ ਲੈਂਪ ਦੀ ਕੀ ਲੋੜ ਆ ਹਨਾ।
ਹਾਂਜੀ, ਉਸ ਤੋਂ ਬਾਅਦ ਗ੍ਰਿਲ ਚੇਂਜ ਹੈ ਜੀ ਮੇਜਰ ਜਿਹੜੀ ਹੈ, ਠੀਕ ਹੈ। ਗ੍ਰਿਲ ਦਾ ਬਹੁਤ ਫਰਕ ਆ ਗਿਆ, ਥੋੜੀ ਬੋਲਡ ਲੁੱਕ ਆ ਗਈ, ਮਸਕੂਲਰ ਥੋੜੀ ਲੁੱਕ ਲੱਗਦੀ ਹੈ।
ਠੀਕ ਹੈ ਜੀ। ਤੇ ਆਹ ਲੋਗੋ ਵੀ ਚੇਂਜ ਆ ਹਨਾ ਅੱਗੇ ਨਾਲੋਂ।
ਲੋਗੋ ਵੀ ਚੇਂਜ ਹੈ ਜੀ, ਹਾਂਜੀ, ਲੋਗੋ ਚੇਂਜ ਹੋ ਗਿਆ ਜੀ, ਉਹਦੇ ਨਾਲ ਲੁੱਕ ਥੋੜੀ ਹੋਰ ਵਧੀਆ ਹੋਊਗੀ।
ਹਾਂਜੀ ਹਾਂਜੀ।
ਨਾਲ ਨੀਚੇ ਦੇਖੋਗੇ ਤੁਸੀਂ 360 ਕੈਮਰਾ ਆ ਗਿਆ ਨਾਲ ਇਹਦੇ।
ਆਹ 360 ਕੈਮਰਾ ਆ ਗਿਆ ਹਨਾ। ਠੀਕ ਆ ਜੀ,
ਹਾਂਜੀ, 360 ਕੈਮਰਾ ਪਹਿਲਾਂ ਨਹੀਂ ਸੀਗਾ, ਉਹ ਹੁਣ ਆ ਗਿਆ ਇਹਨਾਂ ਦੇ ਮਾਡਲ ਦੇ ਵਿੱਚ, ਠੀਕ ਹੈ।
ਠੀਕ ਆ।
ਉਸ ਤੋਂ ਬਾਅਦ ਬਾਕੀ ਟੋਟਲੀ ਲੁੱਕ ਸਾਰੇ ਥੱਲੇ ਤੁਸੀਂ ਬੰਪਰ ਦਾ ਵੀ ਸਪੋਰਟ ਲਈ ਦਿੱਤਾ ਹੋਇਆ ਤੁਹਾਨੂੰ, ਠੀਕ ਹੈ।
ਹਾਂ, ਕਾਫੀ ਜ਼ਿਆਦਾ ਇਹਨਾਂ ਨੇ ਮਜ਼ਬੂਤ ਬਣਾਤਾ ਹਨਾ।
ਬਹੁਤ ਜ਼ਿਆਦਾ ਮਜ਼ਬੂਤ ਹੈ ਜੀ। ਤੁਸੀਂ ਫਰੰਟ ਤੋਂ ਦੇਖੋਗੇ ਮਸਕੂਲਰ ਲੁੱਕ ਹੈ ਇਹਦੀ ਪੂਰੀ ਗੱਡੀ ਦੀ ਨਾ, ਤੇ ਗੱਡੀ ਹੈਵੀ ਲੱਗਦੀ ਹੈ ਆਪਾਂ ਨੂੰ।
ਹਾਂਜੀ ਹਾਂਜੀ, ਜਿਵੇਂ ਡਿਫੈਂਡਰ ਦੀ ਲੁੱਕ ਹੁੰਦੀ ਆ, ਬਿਲਕੁਲ ਉਹੀ ਲੁੱਕ ਦੇ ਰਹੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸੇਮ ਪੂਰੀ ਲੱਗਦੀ ਹੈ।
ਤੇ ਮੂਹਰੇ ਸੈਂਸਰ ਵੀ ਦਿੱਤੇ ਇਹਨਾਂ ਨੇ ਆਹ ਹਨਾ।
ਇਹ ਸੈਂਸਰ, ਪਾਰਕਿੰਗ ਸੈਂਸਰ ਵੀ ਆ ਗਏ ਫਰੰਟ। ਇਹਨੂੰ ਤੁਸੀਂ ਆਫ ਕਰਨਾ ਆਫ ਵੀ ਕਰ ਸਕਦੇ ਹੋ, ਤੇ ਜਦੋਂ ਆਪਾਂ ਟ੍ਰੈਫਿਕ 'ਚ ਡਰਾਈਵ ਕਰਦੇ ਆ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਗੱਡੀ ਕਿੰਨੇ ਕੁ ਫਰਕ ਨਾਲ ਚੱਲ ਰਹੀ ਹੈ ਉਸ ਹਿਸਾਬ।
ਠੀਕ ਆ, ਠੀਕ ਆ। ਤੇ ਸੋ ਫਰੰਟ ਤੋਂ ਤਾਂ ਜਿਵੇਂ ਦਿਖਾਈ ਆ ਸਰ ਨੇ ਗੱਡੀ ਹਨਾ, ਜਿਵੇਂ ਦੱਸੇ ਵੀ ਆ ਕਿਹੜੇ ਕਿਹੜੇ ਚੇਂਜਸ ਹੋਏ ਆ, ਤੇ ਗੱਡੀ ਘੈਂਟ ਵੀ ਬਹੁਤ ਲੱਗ ਰਹੀ ਆ। ਤੇ ਬਾਕੀ ਸਾਈਡ ਤੋਂ ਆਪਾਂ ਦੇਖਾਂਗੇ ਤਾਂ ਇਦਾਂ ਲੱਗਦਾ ਵੀ ਉਹ ਸੇਮ ਗੱਡੀ ਆ, ਪਰ ਜਦੋਂ ਆਪਾਂ ਫਰੰਟ ਤੋਂ ਦੇਖਾਂਗੇ ਜਾਂ ਬੈਕ ਤੋਂ ਦੇਖਾਂਗੇ ਹਨਾ, ਤਾਂ ਪਤਾ ਲੱਗਦਾ ਵੀ ਗੱਡੀ ਦੇ ਵਿੱਚ ਬਹੁਤ ਸਾਰੇ ਬਦਲਾਅ ਹੋਏ ਆ।
ਬਿਲਕੁਲ ਜੀ। ਅਲੋਏ ਵੀਲ ਦਾ ਦੇਖੋਗੇ ਥੋੜਾ ਜਿਹਾ ਡਿਜ਼ਾਈਨ ਦਾ ਅਲੋਏ ਵੀਲ ਦਾ ਵੀ ਫਰਕ ਆ ਥੋੜੇ ਜਿਹੇ, ਥੋੜੇ ਜਿਹੇ ਚੇਂਜ ਹੋਏ ਆ, ਥੋੜਾ ਜਿਹਾ ਫਰਕ ਹੈਗਾ ਅਲਾਈ ਵੀਲ ਦਾ ਵੀ ਡਿਜ਼ਾਈਨ ਦਾ, ਠੀਕ ਹੈ।
ਅੱਛਾ, ਅਲਾਈ ਵੀਲ ਵੀ ਚੇਂਜ ਕਰਤੇ ਪਹਿਲਾਂ ਨਾਲੋਂ। ਠੀਕ ਆ।
ਉਸ ਤੋਂ ਬਾਅਦ ਨਾਲ ਤੁਸੀਂ ਦੇਖੋਗੇ ਸਾਈਡ ਮਿਰਰ ਦੇ ਵਿੱਚ 360 ਦੇ ਕੈਮਰੇ ਆ ਗਏ ਤੁਹਾਨੂੰ ਇਹਦੇ ਵਿੱਚ।
ਅੱਛਾ, ਆਹ ਥੱਲੇ ਕੈਮਰੇ ਆ ਗਏ ਹਨਾ।
ਹਾਂਜੀ, ਇਹ ਥੱਲੇ ਕੈਮਰੇ ਆ 360।
ਠੀਕ ਆ।
ਹਾਂਜੀ,
ਸੋ ਇਹ ਮਤਲਬ ਤੁਸੀਂ ਦੇਖ ਸਕਦੇ ਹੋ ਵੀ ਸਾਈਡਾਂ ਤੇ ਵੀ ਕੈਮਰੇ ਦਿੱਤੇ ਹੋਏ ਆ ਤੇ ਯਾਨੀ ਕਿ ਗੱਡੀ ਨੂੰ ਇਹਨਾਂ ਨੇ ਪੂਰਾ ਸੇਫ ਰੱਖਣ ਦੀ ਕੋਸ਼ਿਸ਼ ਕੀਤੀ ਆ ਕੰਪਨੀ ਨੇ।
70 ਪਲੱਸ ਸੇਫਟੀ ਫੀਚਰ ਆ ਜੀ ਜਿਹੜੇ ਐਡ ਹੋਏ ਹਨ ਹੁਣ ਇਹਦੇ 'ਚ।
70 ਪਲੱਸ।
70 ਪਲੱਸ ਸੇਫਟੀ ਫੀਚਰ ਆ ਜੋ ਇਹਦੇ 'ਚ ਸਾਰੇ ਐਡ ਹੋਏ ਨੇ ਪਹਿਲਾਂ ਨਾਲੋਂ ਐਡਵਾਂਸ ਜਿਹੜੇ ਹੋਏ।
ਠੀਕ ਆ। ਸੋ ਆ ਹੁਣ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਨੇ ਆ।
ਪਿੱਛੇ ਵੀ ਆ ਤੁਹਾਨੂੰ LED ਮਿਲ ਗਈ ਸਾਰੀ, ਕਨੈਕਟਿੰਗ ਜਿਹੜੀ ਲਾਈਟ ਆ ਇਹ ਸਾਰੀ LED ਆ।
ਅੱਛਾ, ਪਿੱਛੇ ਵੀ ਲਾਈਟਿੰਗ ਸਿਸਟਮ ਚੇਂਜ ਕਰਤਾ ਹਨਾ।
ਪਿੱਛੇ ਵੀ ਲਾਈਟ ਆ ਸਾਰੀ ਕਨੈਕਟਿੰਗ ਆ। ਹਾਂਜੀ ਬਿਲਕੁਲ।
ਠੀਕ ਆ। ਸੋ ਆ ਧੁਰ ਤੱਕ ਜੇ ਕਨੈਕਟਿੰਗ ਲਾਈਟ ਆ ਇਹ।
ਹਾਂਜੀ, ਪਿੱਛੇ ਤੁਹਾਨੂੰ ਨਾਲ ਸਪੋਇਲਰ ਮਿਲ ਗਿਆ। ਦੇਖੋ, ਇਹ ਗੱਡੀ ਦੀ ਹੋਰ ਵਿਜ਼ੀਬਿਲਟੀ ਤੇ ਰੋਡ ਦੀ ਜਿਹੜੀ ਗ੍ਰਿਪਿੰਗ ਆ ਉਹ ਹੋਰ ਬੈਟਰ ਹੁੰਦੀ ਹੈ ਇਹਦੇ ਨਾਲ, ਠੀਕ ਹੈ।
ਹਾਂਜੀ ਹਾਂਜੀ, ਠੀਕ ਆ।
ਸ਼ਾਰਕ ਫਿਨ ਐਂਟੀਨਾ ਮਿਲ ਗਿਆ ਇਹਦੇ ਨਾਲ, ਇਹਦੇ ਸਾਰਾ ਕੁਝ ਹੀ ਆ ਗਿਆ ਇਹਦੇ ਵਿੱਚ।
ਹਾਂਜੀ ਹਾਂਜੀ, ਠੀਕ ਆ। ਸੋ ਆ ਪਿੱਛੇ ਵੀ ਲੋਗੋ ਚੇਂਜ ਆ ਨਾ, ਉੱਤੋਂ ਕਵਰ ਕਰਤਾ ਇਹਨਾਂ ਨੇ।
ਪਿੱਛੇ ਵੀ ਕਵਰ ਕਰਤਾ ਜੀ, ਉੱਪਰ ਗਲਾਸ ਜਿੱਦਾਂ ਹੈਗਾ ਜੀ ਗਲਾਸ ਦਾ, ਉਹਦਾ ਲੋਗੋ ਆ ਗਿਆ ਇਹਦੇ ਨਾਲ।
ਹਾਂ, ਠੀਕ ਆ। ਪਿੱਛੋਂ ਵੀ ਟੋਟਲੀ ਲੁੱਕ ਚੇਂਜ ਆ ਪੁਰਾਣੀ ਜਿਹੜੀ ਕਰੇਟਾ ਸੀ ਉਹਦੇ ਨਾਲੋਂ। ਮੈਨੂੰ ਬਹੁਤ ਘੈਂਟ ਲੱਗੀ ਆ ਇਹ ਲੁੱਕ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਬਾਕੀ ਆਪਾਂ ਵਿੱਚੋਂ ਵੀ ਤੁਹਾਨੂੰ ਦਿਖਾਉਂਦੇ ਆ ਤੇ ਕਿਹੜੇ ਕਿਹੜੇ ਮੇਨ ਮੇਨ ਜਿਹੜੇ ਫੀਚਰ ਐਡ ਹੋਏ ਆ ਇਹਦੇ ਵਿੱਚ, ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ। ਸੋ ਹੁਣ ਤੁਹਾਨੂੰ ਵਿੱਚੋਂ ਦਿਖਾ ਦਿੰਦੇ ਆ ਗੱਡੀ ਆਪਾਂ। ਸੋ ਲਓ ਵੀ ਮਿੱਤਰੋ, ਪਹਿਲਾਂ ਤਾਂ ਦੇਖੋ ਪਹਿਲੀ ਲੁੱਕ ਗੱਡੀ ਦੀ ਕਿਵੇਂ ਆ ਵਿੱਚੋਂ ਹਨਾ, ਬਹੁਤ ਘੈਂਟ ਗੱਡੀ ਆ। ਤੇ ਹਾਂਜੀ ਸਰ, ਫਿਰ ਇਹਦੇ ਵਿੱਚ ਹੁਣ ਅੰਦਰੋਂ ਕਿਹੜੇ ਕਿਹੜੇ ਬਦਲਾਅ ਹੋਏ ਆ?
ਅੰਦਰੋਂ ਦੇਖੋ, ਇੱਕ ਤਾਂ ਇੰਟੀਰੀਅਰ ਦਾ ਥੋੜਾ ਜਿਹਾ ਫਰਕ ਹੋ ਗਿਆ ਜੀ, ਇੰਟੀਰੀਅਰ ਦਾ ਕਲਰ ਦਾ ਫਰਕ ਹੋ ਗਿਆ, ਗ੍ਰੇ ਤੇ ਹਾਂਜੀ ਗ੍ਰੇ ਟੋਨ ਦੇ ਵਿੱਚ ਇੰਟੀਰੀਅਰ ਆ ਗਿਆ, ਬਹੁਤ ਸੋਹਣਾ ਲਗਜ਼ਰੀ ਲੱਗਦਾ ਇੰਟੀਰੀਅਰ।
ਹਾਂਜੀ ਹਾਂਜੀ, ਅੱਗੇ ਬਲੈਕ ਸੀਗਾ, ਬਲੈਕ ਹੁਣ ਜਮੀ ਹੈ ਨਹੀਂ ਹਨਾ। ਹਾਂਜੀ।
8 ਵੇ ਪਾਵਰ ਐਡਜਸਟੇਬਲ ਸੀਟਸ ਆ ਗਈਆਂ ਜੀ ਇਹਦੇ 'ਚ ਆਪਣੇ ਅਕੋਰਡਿੰਗ ਇਹਨਾਂ ਨੂੰ।
ਅੱਛਾ, ਇਲੈਕਟ੍ਰੋਨਿਕ ਸੀਟ।
ਹਾਂਜੀ, ਇਲੈਕਟ੍ਰੋਨਿਕ ਸੀਟ ਆ ਗਈ, ਡਰਾਈਵਰ ਸੀਟ ਪਾਵਰ ਐਡਜਸਟੇਬਲ, ਠੀਕ ਹੈ।
ਠੀਕ ਆ ਜੀ, ਠੀਕ। ਇਹ ਮਤਲਬ ਡਰਾਈਵਰ ਸਾਈਡ ਆ ਕੱਲੀ?
ਡਰਾਈਵਰ ਸਾਈਡ ਕੱਲੀ, ਡਰਾਈਵਰ ਸਾਈਡ ਕੱਲੀ, ਡਰਾਈਵਰ ਸਾਈਡ ਆ।
ਕੱਲੀ ਡਰਾਈਵਰ ਸਾਈਡ ਜਾਣੀ ਇਲੈਕਟ੍ਰੋਨਿਕ ਆਈ ਆ ਹਨਾ। ਠੀਕ ਆ।
ਹਾਂਜੀ ਬਿਲਕੁਲ ਜੀ। ਉਸ ਤੋਂ ਬਾਅਦ ਸਟੀਅਰਿੰਗ ਤੇ ਤੁਸੀਂ ਦੇਖੋਗੇ ਡੀ ਕੱਟ ਸਟੀਅਰਿੰਗ ਦਿੱਤਾ, ਠੀਕ ਹੈ।
ਤੇ
ਜਦੋਂ ਬੈਠੋਗੇ ਵੀ ਤੁਹਾਨੂੰ ਕੰਫਰਟੇਬਲ ਹੁੰਦਾ ਤੇ ਸਪੋਰਟੀ ਥੋੜੀ ਲੁੱਕ ਪ੍ਰੋਵਾਈਡ ਕਰਦਾ ਨਾਲ, ਸਪੋਰਟੀ ਲੁੱਕ ਲੱਗਦੀ ਹੈ।
ਹਾਂਜੀ, ਹਾਂ, ਸਪੋਰਟੀ ਲੁੱਕ ਲੱਗਦੀ ਹੈ ਥੋੜੀ। ਹਾਂ, ਤੇ ਬਾਕੀ ਜਿਵੇਂ ਇਹਦੇ ਵਿੱਚ ਨਵੇਂ ਕੰਟਰੋਲ ਵੀ ਐਡ ਹੋਏ ਆ।
ਨਵੇਂ ਕੰਟਰੋਲ ਵੀ ਐਡ ਹੋ ਗਏ ਜੀ। ਇਹ ਤੁਹਾਨੂੰ ਫੀਚਰਸ ਹੁਣ ਮੈਂ ਦੱਸਦਾ ਮੈਂ ਤੁਹਾਨੂੰ, ਅਡਾਸ ਲੈਵਲ 2 ਆ ਗਿਆ ਇਹਦੇ ਚ ਨਾਲ, ਠੀਕ ਹੈ।
ਅੱਛਾ,
ਗੱਡੀ ਤੁਸੀਂ ਹਾਈਵੇ ਤੇ ਤੁਸੀਂ ਡਰਾਈਵ ਕਰ ਰਹੇ ਹੋ, ਸੇਫਟੀ ਫੀਚਰ ਜਿਹੜੀ ਆਪਾਂ ਗੱਲ ਕੀਤੀ 70 ਪਲੱਸ, ਉਹ ਸਾਰੇ ਇਹਦੇ ਵਿੱਚ ਵੀ ਆ ਗਏ ਨਾਲ ਐਡ ਹੋ ਗਏ, ਠੀਕ ਹੈ ਜੀ।
ਠੀਕ ਆ, ਠੀਕ ਆ।
ਬਾਕੀ ਤੁਸੀਂ ਅੰਦਰ ਦੀ ਆਓ, ਤੁਹਾਨੂੰ ਮੈਂ ਸਾਰੇ ਬਾਕੀ ਦਿਖਾਉਣਾ ਵਾ। ਆਹ ਮੈਗਨੈਟਿਕ ਪੈਡ ਆ ਚੀਜ਼ ਨਵੀਂ ਦਿੱਤੀ ਹੈ। ਤੁਸੀਂ ਜਿੱਦਾਂ ਆਪਾਂ ਇਹ ਜਿੱਦਾਂ ਤੁਸੀਂ ਕੋਈ ਕਈ ਵਾਰ ਪਰਫਿਊਮ ਹੁੰਦਾ ਸੀਗਾ, ਮੈਗਨੈਟਿਕ ਨਾਲ ਤੁਸੀਂ ਅਟੈਚ ਕਰ ਸਕਦੇ ਹੋ ਇਹਨੂੰ।
ਅੱਛਾ, ਆ ਇਹ ਕੀ ਚੀਜ਼ ਆ?
ਕੋਈ ਡਿਵਿਨਿਟੀ ਹੁੰਦੀ ਸੀ, ਬਾਬਾ ਜੀ ਦੀ ਦਾ ਫੋਟੋ ਲਗਾਉਣੀ ਆ, ਆਪਾਂ ਇਹਦੇ ਨਾਲ ਅਟੈਚ ਕਰ ਸਕਦੇ ਹਾਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇੰਨਾ ਸਟਰੋਂਗ ਹੈਗਾ ਇਹ?
ਸਟਰੋਂਗ ਹੈਗਾ, ਹਾਂਜੀ ਬਿਲਕੁਲ ਜੀ।
ਠੀਕ ਆ। ਸੋ ਮੈਂ ਉਧਰ ਦੀ ਆਉਣਾ ਤੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਵਿੱਚੋਂ ਦਿਖਾਉਂਦੇ ਆ ਵੀ ਹੋਰ ਕਿਹੜੇ ਕਿਹੜੇ ਇਹਦੇ ਵਿੱਚ ਬਦਲਾਅ ਹੋਏ ਆ। ਸਲੋ ਵੀ ਆਪਾਂ ਹੁਣ ਲੱਗਿਆ ਵਿੱਚ ਬਹਿਣ ਤੇ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਉਂਦੇ ਆ ਵੀ ਕੀ ਕੀ ਇਹਦੇ ਵਿੱਚ ਹੋਰ ਚੀਜ਼ਾਂ ਨਵੀਆਂ ਆਈਆਂ ਨੇ। ਸੋ ਆਹ ਦੇਖੋ, ਤੁਹਾਨੂੰ ਚੰਗੀ ਤਰ੍ਹਾਂ ਹੁਣ ਜਿਹੜਾ ਕਲੀਅਰ ਦਿਸੂਗਾ ਵੀ ਆਹ ਸਾਰੀ ਕਨੈਕਟਿੰਗ ਜਿਹੜੀ ਆਹ ਸਕਰੀਨ ਆ ਹਨਾ ਸਰ,
ਕਨੈਕਟਿੰਗ ਸਕਰੀਨ ਹੈ ਜੀ।
ਤੇ ਯਾਨੀ ਕਿ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਘੈਂਟ ਲੁੱਕ ਦੇ ਰਹੀ ਆ ਤੇ ਪੂਰਾ ਐ ਲੱਗ ਰਿਹਾ ਵੀ ਮਤਲਬ ਕਿਸੇ ਤਕੜੀ ਲਗਜ਼ਰੀ ਗੱਡੀ ਦੇ ਵਿੱਚ ਆਪਾਂ ਬੈਠੇ ਹੁੰਦੇ ਹਨਾ।
10.25 ਇੰਚ ਦਾ ਜਿਹੜਾ ਤੁਹਾਨੂੰ ਕਲਸਟਰ ਮਿਲ ਜਾਂਦਾ ਜੀ ਇਹ 'ਚ, ਆ ਜਿਹੜਾ 10.25 ਦਾ।
10.25।
ਹਾਂਜੀ, ਜਿਹੜਾ ਤੁਹਾਨੂੰ ਸੇਫਟੀ ਫੀਚਰ ਦੀ ਗੱਲ ਕਰ ਰਿਹਾ ਸੀਗਾ, ਬਲਾਈਂਡ ਸਪੌਟ ਵਿਊ ਦਿੱਤਾ ਇਹਦੇ 'ਚ ਆਪਾਂ ਨੂੰ ਇੰਡੀਕੇਟਰ ਦੇ ਵਿੱਚ, ਠੀਕ ਹੈ ਜੀ।
ਠੀਕ ਆ ਜੀ।
ਇਹ ਤੁਹਾਨੂੰ ਇੰਡੀਕੇਟਰ ਤੁਸੀਂ ਚਲਾਓਗੇ ਨਾ, 360 ਕੈਮਰਾ ਨਾਲ ਆ ਗਿਆ, ਠੀਕ ਹੈ ਜੀ।
ਹਾਂਜੀ, ਠੀਕ ਆ,
ਸਰਾਊਂਡ ਵਿਊ ਤਾਂ ਮਿਲ ਹੀ ਜਾਂਦਾ, ਨਾਲ ਇੱਕ ਚੀਜ਼ ਨਵੀਂ ਤੁਹਾਨੂੰ ਦਿੱਤੀ ਹੈ ਇਹਦੇ 'ਚ, ਠੀਕ ਹੈ। ਤੁਸੀਂ ਕਾਰ ਨੂੰ ਪ੍ਰੋਪਰ ਵਿਊ ਕਰ ਸਕਦੇ ਹੋ ਆਪਣੀ ਨੂੰ। ਇਹ ਵੀ ਹੈ ਕਿ ਹੁਣ ਟ੍ਰੈਫਿਕ 'ਚ ਵੀ ਜਾ ਰਹੇ ਹੋ, ਕਿਤੇ ਮਰਜ਼ੀ ਜਾ ਰਹੇ ਹੋ, ਪਾਰਕ ਕਰਨਾ ਈਜ਼ੀ ਆ।
ਠੀਕ ਆ ਜੀ,
ਆਹ ਪੂਰੀ ਕਾਰ ਦਾ ਵਿਊ ਦੇਖ ਸਕਦੇ ਹੋ ਤੁਸੀਂ ਖੜੀ ਗੱਡੀ ਦਾ ਜੀ। ਨਾਲ ਏਅਰ ਬੈਗ ਆ ਗਏ, 6 ਏਅਰ ਬੈਗ ਆ ਗਏ ਸਟੈਂਡਰਡ ਕਰਤੇ। ਚਾਹੇ ਤੁਸੀਂ ਬੇਸ ਮਾਡਲ ਲਓਗੇ, ਬੇਸ ਮਾਡਲ ਦੇ ਵਿੱਚ ਵੀ ਤੁਹਾਨੂੰ 6 ਏਅਰ ਬੈਗ ਮਿਲ ਜਾਣੇ ਆ। ਉਸ ਤੋਂ ਬਾਅਦ ਨਵੀਂ ਜਿਹੜੀ ਚੀਜ਼ ਐਡ ਹੋਈ ਆ, ਡਿਊਲ ਜ਼ੋਨ ਏਸੀ ਦੇ ਕੰਟਰੋਲ ਦਿੱਤੇ ਤੁਹਾਨੂੰ।
ਠੀਕ ਆ ਜੀ।
ਹੁਣ ਤੁਹਾਨੂੰ ਟੈਂਪਰੇਚਰ ਸਪੋਜ਼ ਤੁਹਾਨੂੰ ਚਾਹੀਦਾ ਜੀ, ਗਰਮੀ ਲੱਗ ਰਹੀ ਹੈ, ਤੁਸੀਂ ਏਸੀ ਦੀ ਕੂਲਿੰਗ ਜ਼ਿਆਦਾ ਚਾਹੀਦੀ ਆ, ਮੈਨੂੰ ਜ਼ਿਆਦਾ ਟੈਂਪਰੇਚਰ ਹੋਰ ਚਾਹੀਦਾ, ਠੀਕ ਹੈ, ਮੈਂ ਦੋਨੋਂ ਅਲੱਗ-ਅਲੱਗ ਸੈੱਟ ਕਰ ਸਕਦਾ।
ਇਹਦਾ ਕੀ ਸਿਸਟਮ? ਅੱਛਾ, ਠੀਕ ਆ। ਜਾਣੀ ਕਿ ਇਧਰੋਂ ਜੇ ਮੈਂ ਹੀਟ ਛੱਡਣੀ ਆ, ਹੀਟ ਛੱਡ ਲਾਂ, ਤੇ ਇੱਧਰ ਗਰਮੀ ਲੱਗਦੀ ਹੈ ਤਾਂ ਉਹ ਏਸੀ ਛੱਡ ਲੇ।
ਤੁਹਾਡੇ ਲਈ ਅਲੱਗ ਆ। ਹਾਂ, ਹੀਟ ਛੱਡ ਲਓ, ਹਾਂ, ਏਸੀ ਛੱਡ ਲਓ।
ਇਹ ਵੀ ਮੈਨੂੰ ਬਹੁਤ ਘੈਂਟ ਜਿਹੜਾ ਫੰਕਸ਼ਨ ਲੱਗਿਆ।
ਠੀਕ।
ਤੇ ਇੱਕ ਆਹ ਇੰਡੀਕੇਟਰ ਵਾਲਾ ਦਿਖਾਇਓ ਸਰ, ਉਹ ਕੈਮਰਾ ਜਿਵੇਂ ਜਦੋਂ ਆਉਂਦਾ। ਸੋ ਹਾਂਜੀ, ਜਦੋਂ ਆਪਾਂ ਹਾਂਜੀ ਹਾਂਜੀ।
ਬਲਾਈਂਡ ਸਪੌਟ ਵਿਊ ਆ ਗਿਆ ਤੁਹਾਡਾ। ਜਿਵੇਂ ਆਪਾਂ ਸ਼ੀਸ਼ੇ 'ਚ ਆਪਾਂ ਦੇਖਦੇ ਸੀਗੇ ਨਾਰਮਲੀ, ਹੁਣ ਮਿਰਰ 'ਚ ਦੇਖਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ।
ਸੋ ਆਹ ਦੇਖ ਸਕਦੇ ਹੋ ਮਿੱਤਰੋ, ਜਦੋਂ ਇੰਡੀਕੇਟਰ ਛੱਡੋਗੇ ਤਾਂ ਉਧਰਲੀ ਸਾਈਡ ਵਾਲਾ ਕੈਮਰਾ ਚੱਲ ਪੈਣਾ।
ਤਾਂ ਲੈਫਟ ਵਾਲਾ ਕੈਮਰਾ ਚੱਲ ਪਏਗਾ। ਤੁਸੀਂ ਇਹਦੇ ਵਿੱਚ ਹੀ ਸਕਰੀਨ 'ਚ ਤੁਹਾਡਾ ਯਾਨੀ ਕਿ ਫੋਕਸ ਨਹੀਂ ਹਟ ਸਕਦਾ ਰੋਡ ਦੇ ਉੱਪਰੋਂ। ਤੁਸੀਂ ਨਾਲ ਹੀ ਇਹਦੇ 'ਚ ਵਿਜ਼ੀਬਿਲਟੀ ਵੀ ਤੁਹਾਨੂੰ ਪ੍ਰੋਪਰ ਮਿਲਣੀ ਹੈ ਇਹਦੇ 'ਚ।
ਠੀਕ ਆ ਜੀ। ਤੇ ਬਾਕੀ ਆ ਚਾਰਜਿੰਗ ਵਾਲਾ ਸਿਸਟਮ ਹੋ ਗਿਆ, ਆ ਵਾਇਰਲੈਸ ਚਾਰਜ ਵੀ ਹੈਗਾ।
ਚਾਰਜਿੰਗ ਵਾਲਾ ਜੀ ਵਾਇਰਲੈਸ ਚਾਰਜਰ ਹੋ ਗਿਆ ਜੀ, ਟਾਈਪ ਸੀ ਚਾਰਜਰ।
ਠੀਕ ਆ,
ਜਿਹੜੇ ਹੁਣ ਅੱਜਕੱਲ ਫੋਨ ਆ ਰਹੇ ਆ ਸਾਰੇ ਟਾਈਪ ਸੀ ਦਾ ਅਲੱਗ ਪੁਆਇੰਟ ਦਿੱਤਾ ਹੋਇਆ, USB ਦਾ ਅਲੱਗ ਦਿੱਤਾ, ਠੀਕ ਹੈ ਜੀ।
ਠੀਕ ਆ,
Apple CarPlay, Android Auto system ਸਾਰਾ ਕੁਝ ਪ੍ਰੋਪਰ ਤੁਹਾਨੂੰ ਕੰਪਲੀਟ ਮਿਲਣਾ ਇਹਦੇ 'ਚ, ਠੀਕ ਹੈ।
ਠੀਕ ਆ,
ਪਾਰਕਿੰਗ ਬ੍ਰੇਕ ਦੀ ਗੱਲ ਕਰੀਏ, ਨਾਰਮਲੀ ਪਹਿਲਾਂ ਲੀਵਰ ਹੁੰਦਾ ਸੀਗਾ, ਉਹ ਹੁਣ ਤੁਹਾਨੂੰ ਸਿਰਫ ਬਟਨ ਦੇ ਨਾਲ ਹੀ ਆਟੋ ਹੋਲਡ ਮਿਲ ਜਾਣਾ।
ਠੀਕ ਆ।
ਜਿੱਦਾਂ ਹੁਣ ਗੱਡੀ ਚੜਾਈ ਤੇ ਖੜੀ ਹੈ, ਗੱਡੀ ਗੱਡੀ ਪਿੱਛੇ ਨਹੀਂ ਆ ਸਕਦੀ।
ਹਾਂਜੀ ਹਾਂਜੀ,
ਜਿੱਦਾਂ ਆਪਾਂ ਗੱਡੀ ਅੱਗੇ ਤੋਰਦੇ ਸੀਗੇ, ਉਹ ਚੀਜ਼ ਆਟੋ ਹੋਲਡ ਤੇ ਇਹਨੂੰ ਆਪਣੇ ਆਪ ਉਹਨੇ ਹੋਲਡ ਕਰ ਲੈਣੀ ਹੈ, ਗੱਡੀ ਸਿਰਫ ਅੱਗੇ ਨੂੰ ਹੀ ਜਾਊਗੀ।
ਠੀਕ ਆ, ਠੀਕ ਆ। ਜਾਣੀ ਹੈਂਡ ਬ੍ਰੇਕ ਵਾਲਾ ਕੰਮ ਚੱਕਤਾ ਇਹਨਾਂ ਨੇ, ਇਹ ਸਿਸਟਮ ਦੇਤਾ ਇਹਨਾਂ ਨੇ, ਹਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਆ।
ਵੈਂਟੀਲੇਟਡ ਸੀਟਸ ਆ ਗਈਆਂ ਫਰੰਟ ਵਾਲੀਆਂ, ਗਰਮੀਆਂ ਜਿੱਦਾਂ ਆਪਣਾ ਯੂਜ਼ ਹੁੰਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਵੈਂਟੀਲੇਟਡ ਸੀਟਸ ਦਿੱਤੀਆਂ, ਪਸੀਨਾ ਨਹੀਂ ਆਉਂਦਾ, ਠੀਕ ਹੈ। ਆਪਾਂ ਬੈਠੇ ਆ, ਲੌਂਗ ਡਰਾਈਵ ਤੇ ਜਾ ਰਹੇ ਹਾਂ ਕਿਤੇ ਆਪਾਂ, ਠੀਕ ਹੈ ਜੀ।
ਠੀਕ ਆ।
ਗੇਅਰ 6 ਗੇਅਰ ਆ ਗਏ ਜੀ, 6 ਸਪੀਡ ਆ ਗਿਆ।
6 ਗੇਅਰ ਆ, ਹਨਾ? ਠੀਕ ਆ ਜੀ।
ਬਲੂ ਲਿੰਕ ਤੁਹਾਨੂੰ ਮੈਂ ਦੱਸਿਆ ਜੀ, ਜਿਹੜੇ ਬਲੂ ਲਿੰਕ ਦੇ ਫੀਚਰ ਆ ਗਏ ਜੀ, ਗੱਡੀ ਨੂੰ ਟਰੈਕ ਕਰਨ ਦਾ, ਟੋ ਦਾ, ਠੀਕ ਹੈ।
ਹਾਂ ਹਾਂਜੀ ਹਾਂਜੀ,
ਕੋਈ ਐਮਰਜੈਂਸੀ 'ਚ ਆਪਾਂ ਬਟਨ ਪ੍ਰੈਸ ਕਰਤਾ ਤਾਂ ਉੱਥੇ ਹੀ ਆਪਣੀ ਐਂਬੂਲੈਂਸ ਤੇ ਨਾਲ ਹੀ ਸਾਰਾ ਕੁਝ ਜੋ ਵੀ ਚੀਜ਼ਾਂ ਮਿਲ ਜਾਣਗੀਆਂ ਨੇ ਆਪਾਂ ਨੂੰ ਮੌਕੇ ਤੇ।
ਠੀਕ ਆ। ਜਾਣੀ ਕਿ ਆਹ ਤਾਂ ਟਰੈਕਰ ਵਾਲਾ ਸਿਸਟਮ ਹੋ ਗਿਆ, ਜਿਹੜਾ ਅੱਗੇ ਆਪਾਂ ਲਵਾਉਂਦੇ ਹੁੰਦੇ ਸੀ ਗੱਡੀਆਂ 'ਚ, ਤਾਂ ਉਹ ਇਹਨਾਂ 'ਚ ਪੱਕਾ ਹੀ ਦੇਤਾ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਲੂ ਲਿੰਕ ਵਾਲੇ ਫੀਚਰ ਬਹੁਤ ਐਡ ਹੋਏ ਨੇ ਇਹਦੇ 'ਚ, 70 ਫੀਚਰ ਬਹੁਤ ਹੋ ਗਏ ਜੀ, ਬਿਲਕੁਲ ਜੀ।
70 ਫੀਚਰ ਬਹੁਤ ਹੋ ਜਾਂਦੇ ਆ ਨਾ
ਜੀਓ ਸਾਵਨ ਦਾ ਇਹ 'ਚ ਤੁਹਾਨੂੰ ਸਬਸਕ੍ਰਿਪਸ਼ਨ ਮਿਲ ਜਾਂਦੀ ਹੈ ਇੱਕ ਸਾਲ ਲਈ, ਇੱਕ ਸਾਲ ਲਈ ਨਾਲ ਸਟੈਂਡਰਡ ਕਰਤਾ।
ਇੱਕ ਸਾਲ ਲਈ ਫ੍ਰੀ ਬਿਲਕੁਲ।
ਜੇ ਤੁਸੀਂ ਕੋਈ ਨੈਟ ਵੀ ਨਹੀਂ ਚੱਲ ਰਿਹਾ, ਠੀਕ ਹੈ ਜੀ, ਉਹ ਇਹਦੇ ਵਿੱਚ ਹੀ ਤੁਸੀਂ ਇਦਾਂ ਹੀ ਯੂਜ਼ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ ਵੀ।
ਹਾਂਜੀ ਹਾਂਜੀ, ਠੀਕ ਆ। ਸੋ ਮਿੱਤਰੋ, ਪੂਰਾ ਘੈਂਟ ਕੰਮ ਕਰਦਾ ਗੱਡੀ ਵਾਲਾ ਕਰੇਟਾ ਵਾਲਾ ਤਾਂ, ਜਾਣੀ ਕਿ ਬਾਹਰੋਂ ਦਾ ਘੈਂਟ ਜਿਹੜੀ ਇਹਨਾਂ ਨੇ ਬਣਾਈ ਆ, ਤੇ ਵਿੱਚ ਵੀ ਇਹੋ ਜਿਹੇ ਫੰਕਸ਼ਨ ਦੇਤੇ ਆ ਵੀ ਪੂਰਾ ਸਿਰਾ ਲਾਤਾ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ। ਪਹਿਲਾਂ ਨਾਲੋਂ ਇੱਕ ਚੀਜ਼ ਆ ਗਈ ਜੀ, ਫਿਰ ਉਹ ਐਂਬੀਐਂਟ ਲਾਈਟ ਵੀ ਦੇਤੀ ਇਹਨਾਂ ਨੇ।
ਤੇ
ਆ ਨੀਚੇ ਨਾ ਆਹ ਲਾਈਟਿੰਗ ਆ ਜੀ, ਇਹ ਰਾਤ ਨੂੰ ਹਨੇਰੇ 'ਚ ਹੁਣ ਨਹੀਂ ਦਿਖਦੀ ਵੈਸੇ।
ਅੱਛਾ, ਇੱਥੇ ਆ ਲਾਈਟਿੰਗ ਸਿਸਟਮ ਆ ਸਾਰੇ ਇੱਥੇ ਵੀ।
ਐਂਬੀਐਂਟ ਲਾਈਟ ਆ ਪਿੱਛੇ ਨਾ ਛੋਟੀ ਛੋਟੀ ਲਾਈਟ ਆ, ਰਾਤ ਨੂੰ ਜਾਣੀ ਕਿ ਬਹੁਤ ਵਧੀਆ।
ਠੀਕ ਆ।
ਵੌਇਸ ਕਮਾਂਡ ਦੇ ਨਾਲ ਦਿੱਤਾ ਜੀ ਇਨੇਬਲ ਸਾਰਾ ਕੁਝ ਇਹਦੇ 'ਚ, ਠੀਕ ਹੈ।
ਅੱਛਾ,
ਓਪਨ ਸਨਰੂਫ,
ਲੋ ਵੀ ਮਿੱਤਰੋ, ਸਨਰੂਫ ਖੁੱਲ ਗਿਆ ਤੇ ਇਹ ਵੀ ਚੀਜ਼ ਜਿਹੜੀ ਕਰੇਟਾ ਦੇ ਵਿੱਚ ਨਵੀਂ ਆਈ ਆ, ਵੌਇਸ ਕਮਾਂਡ ਜਿਹਨੂੰ ਆਪਾਂ ਕਹਿ ਦਿੰਨੇ ਆ। ਤੇ ਸੋ ਬਾਕੀ ਸਨਰੂਫ ਦਾ ਜਿਹੜਾ ਸਿਸਟਮ ਤੁਸੀਂ ਪਹਿਲਾਂ ਕਰੇਟਾ ਦੇ ਵਿੱਚ ਦੇਖਿਆ ਹੀ ਆ, ਓਡਾ ਹੀ ਸਾਈਜ਼ ਦਾ ਓਡਾ ਹੀ ਆ, ਪਰ ਜਾਣੀ ਕਿ ਇਹ 'ਚ ਵੌਇਸ ਕੰਟਰੋਲ ਸਿਸਟਮ ਆ ਗਿਆ। ਇੱਕ ਵਾਰੀ ਤੁਹਾਡੀ ਪਿੱਛੇ ਵੀ ਆਪਾਂ ਗੱਡੀ ਦੇ ਨਿਗਾਹ ਮਰਵਾ ਦਈਏ ਵੀ ਪਿੱਛੇ ਕੀ ਕੀ ਆ ਜਿਹੜਾ ਸਾਰਾ ਸਿਸਟਮ। ਤੇ ਸੋ ਆਹ ਤੁਸੀਂ ਦੇਖ ਸਕਦੇ ਹੋ ਬਈ, ਪਿੱਛੇ ਵੀ 2 ਪੁਆਇੰਟ ਚਾਰਜਿੰਗ ਵਾਲੇ ਦਿੱਤੇ ਹੋਏ ਆ ਤੇ ਬਾਕੀ ਆ ਏਸੀ ਵੈਂਟ ਵੀ ਦਿੱਤੇ ਹੋਏ ਆ ਪਿੱਛੇ। ਤੇ ਇੱਕ ਜਿਹੜੀ ਚੀਜ਼ ਨਵੀਂ ਆਈ ਆ ਨਾ ਇਹ ਗੱਡੀ ਦੇ ਵਿੱਚ, ਤੁਸੀਂ ਆਹ ਦੇਖੋ, ਅੱਗੇ ਆਪਾਂ ਨੂੰ ਜਾਲੀਆਂ ਜੂਲੀਆਂ ਲਵਾਉਣੀਆਂ ਪੈਂਦੀਆਂ ਸੀ ਬਾਹਰੋਂ, ਇਹਨਾਂ ਨੇ ਵਿੱਚ ਹੀ ਦੇਤੀਆਂ ਤੇ ਬਹੁਤ ਵਧੀਆ ਜਿਹੜੇ ਕੁਆਲਿਟੀ ਇਹਨਾਂ ਦੀ। ਬਾਕੀ 8 ਸਪੀਕਰ ਆ ਬੋਸ ਦੇ ਤੇ ਉਸ ਤੋਂ ਬਿਨਾਂ ਆਹ ਵੀ ਬਹੁਤ ਜ਼ਿਆਦਾ ਕੰਫਰਟੇਬਲ ਆ, ਹੈਡ ਰੈਸਟ ਵਗੈਰਾ, ਤੇ ਬਾਕੀ ਜਗ੍ਹਾ ਵਿੱਚ ਬਹੁਤ ਆ ਗੱਡੀ ਦੇ, ਇਹਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਹਨਾ। ਤੇ ਸੋ ਕੰਫਰਟੇਬਲ ਹੋ ਕੇ ਬੰਦਾ ਬਹਿੰਦਾ ਪਿੱਛੇ ਵੀ। ਹੁਣ ਜਿਵੇਂ ਮੂਹਰੇ ਬਾਈ ਖੜਾ ਵਾ ਤਾਂ ਸੈਂਸਰ ਜਿਹੜਾ ਕੰਮ ਕਰ ਰਿਹਾ, ਦੇਖੋ ਬੀਪ ਦੀ ਆਵਾਜ਼ ਕਰ ਰਿਹਾ ਵਾ ਸੈਂਸਰ।
ਸੈਂਸ ਵੀ ਕਰ ਰਿਹਾ ਮੂਹਰੇ ਖੜਾ ਕਰਕੇ।
ਆ ਦੇਖੋ, ਇੱਧਰ ਵੀ ਦਿਖਾ ਰਿਹਾ ਵਾ।
ਇਹਨੂੰ ਆਫ ਵੀ ਕਰ ਸਕਦੇ ਹਾਂ।
ਲਓ ਵੀ ਮਿੱਤਰੋ, ਆਪਾਂ ਗੱਡੀ ਟਰਾਈ ਲੈਣ ਆਏ ਆ ਤੇ ਜਿਹੜੇ ਜਿਹੜੇ ਮੇਨ ਫੰਕਸ਼ਨ ਇਹਦੇ ਵਿੱਚ ਹੈਗੇ ਆ, ਉਹਦੇ ਬਾਰੇ ਆਪਾਂ ਸਰ ਤੋਂ ਜਾਣਕਾਰੀ ਲਵਾਂਗੇ।
ਬਿਲਕੁਲ ਜੀ।
ਸਰ ਦੱਸੋ ਇਹਦੇ ਬਾਰੇ, ਮਤਲਬ ਵੀ ਜਿਵੇਂ ਆਪਾਂ ਰੋਡ ਤੇ ਜਾਂਦੇ ਆ ਤਾਂ ਇਹਦੇ ਵਿੱਚ ਹੋਰ ਆਪਣੇ ਵਾਸਤੇ ਕੀ ਸੇਫਟੀ ਫੀਚਰ ਆ?
ਸੇਫਟੀ ਫੀਚਰ ਇੱਕ ਤਾਂ ਇਹ ਆ ਗਿਆ ਜੀ, ਤੁਸੀਂ ਲੌਂਗ ਡਰਾਈਵ ਤੇ ਜਾ ਰਹੇ ਹੋ, ਬਾਰ-ਬਾਰ ਤੁਹਾਨੂੰ ਐਕਸਲੇਸ਼ਨ ਤੇ ਪੈਰ ਰੱਖਣਾ ਪੈਂਦਾ, ਠੀਕ ਹੈ।
ਹਾਂਜੀ,
ਉਹਦੇ ਲਈ ਤੁਸੀਂ ਕਰੂਜ਼ ਯੂਜ਼ ਕਰਨਾ ਇੱਕ ਤਾਂ, ਠੀਕ ਹੈ ਜੀ। ਕਰੂਜ਼ ਲਾ ਕੇ ਤੁਸੀਂ ਇਹਨੂੰ ਸਪੀਡ ਆਪਣੀ ਸੈੱਟ ਕਰ ਸਕਦੇ ਹੋ, ਠੀਕ ਹੈ। ਨਾ ਤਾਂ ਤੁਹਾਡੀ ਪੈਰ ਦੇ ਨਾਲ ਵਧੇਗੀ ਸਪੀਡ, ਠੀਕ ਹੈ ਜੀ।
ਜਾਣੀ ਕਿ ਜੇ ਆਪਾਂ ਕਰੂਜ਼ ਇੱਕ ਵਾਰੀ ਸੈੱਟ, ਹਾਂ, ਲਿਮਟ ਕਰਤੀ ਸਪੀਡ ਹਨਾ, ਤਾਂ ਉਦੋਂ ਉੱਪਰ ਨਹੀਂ ਜਿੰਨੇ ਮਰਜ਼ੀ ਰੇਸ ਦਈ ਜਾਈਏ, ਉਦੋਂ ਗਾਂਹ ਗੱਡੀ ਨਹੀਂ ਜਾਣੀ।
ਸਪੀਡ ਲਿਮਟ ਸੈੱਟ ਕਰ ਸਕਦੇ ਹਾਂ। ਹਾਂਜੀ। ਆ ਹੁਣ ਆਪਾਂ 58 ਤੇ ਸਪੀਡ ਲਾਈ ਹੈ, ਮੈਂ ਇਹਨੂੰ ਐਕਸਲੇਸ਼ਨ ਕਰ ਰਿਹਾ, ਪਰ ਨਹੀਂ, ਮੇਰੇ ਪੈਰ ਨਾਲ ਨਹੀਂ ਜਾ ਰਿਹਾ ਅੱਗੇ ਸਪੀਡ ਵਧਣੀ, ਉਹ ਮੈਂ ਲਿਮਟ ਸੈੱਟ ਕੀਤੀ ਹੋਈ ਆ।
ਠੀਕ ਆ,
ਬਾਕੀ ਕਾਰ ਜਿਹੜੀ ਆ ਤੁਹਾਡਾ ਰੋਡ ਜਿਹੜਾ ਉਹਨੂੰ ਫੋਲੋ ਕਰਦੀ ਹੈ, ਠੀਕ ਹੈ।
ਠੀਕ ਆ,
ਹੁਣ ਅਡਾਸ ਲੈਵਲ 2 ਜਿਹੜਾ ਇਹਦੇ ਦਿੱਤਾ ਹੋਇਆ ਸੇਫਟੀ ਫੀਚਰ ਆਪਾਂ, ਉਹ ਔਨ ਹੋ ਗਿਆ ਹੋਇਆ ਇਹਦੇ 'ਚ, ਠੀਕ ਹੈ।
ਹਾਂਜੀ, ਠੀਕ ਆ,
ਸਟੀਅਰਿੰਗ ਤੇ ਕੰਟਰੋਲ ਤੇ ਪ੍ਰੋਪਰ, ਮਤਲਬ ਤੁਸੀਂ ਕਹਿ ਸਕਦੇ ਹੋ 70% ਕੰਟਰੋਲ ਸਟੀਅਰਿੰਗ ਦਾ ਕਾਰ ਦੇ ਕੋਲ ਆ ਹੁਣ, ਅਡਾਸ ਦੇ ਕੋਲ ਆ।
ਠੀਕ। ਜਾਣੀ ਕਿ ਇਹਨੇ ਜਿਵੇਂ ਆਹ ਚਿੱਟੀਆਂ ਪੱਟੀਆਂ ਵਾ, ਇਹਨਾਂ ਨੂੰ, ਹਾਂ, ਇਹਨਾਂ ਨੂੰ ਫੋਲੋ ਕਰਨਾ।
ਇਹਨਾਂ ਨੂੰ ਫੋਲੋ ਕਰਨਾ, ਹਾਂ, ਇਹਨਾਂ ਨੂੰ ਫੋਲੋ ਕਰਨਾ।
ਠੀਕ ਆ,
ਬਟ ਇਹ ਨਹੀਂ ਕਿ ਆਪਾਂ ਨੂੰ ਅਡਾਸ ਲੱਗਿਆ ਹੋਇਆ, ਜਿੱਦਾਂ ਆਪਾਂ ਦੇਖਦੇ ਹਾਂ ਵੀ ਹੱਥ ਛੱਡ ਕੇ ਡਰਾਈਵ ਕਰ ਲਏ, ਉਹ ਚੀਜ਼ ਨਹੀਂ। ਉਹ ਇੱਕ ਸੇਫਟੀ ਪੁਆਇੰਟ ਆਫ View ਨਾਲ ਬਈ ਵਧੀਆ ਨਹੀਂ ਹੈਗਾ। ਬਟ ਆਪਾਂ ਇੱਕ ਐਡਵਾਂਸ ਸੇਫਟੀ ਫੀਚਰ ਦਿੱਤੇ ਹੋਏ, ਜਿੱਦਾਂ ਆਪਾਂ ਝਪਕੀ ਲੱਗ ਗਈ ਕਈਆਂ ਨੂੰ ਨੀਂਦ ਆਉਣ ਕਰਕੇ, ਠੀਕ ਹੈ ਜੀ, ਉਹ ਚੀਜ਼ ਤੋਂ ਇਹਨਾਂ ਨੂੰ ਬਚਾਅ ਕਰਦੀ ਆ।
ਹਾਂਜੀ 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 ਹਾਂਜੀ,
ਸਟੀਅਰਿੰਗ ਵੀ ਇਹਦਾ ਵਾਈਬ੍ਰੇਟ ਕਰਦਾ ਸੀ। ਹੁਣ ਮੈਂ ਲੇਨ ਚੇਂਜ ਕਰੂੰਗਾ ਨਾ ਜੇ, ਆਹ ਵਾਰਨਿੰਗ ਮੈਨੂੰ ਮਿਲ ਰਹੀ ਹੈ ਕਿ ਤੁਸੀਂ ਲੇਨ ਚੇਂਜ ਕੀਤੀ ਹੈ, ਠੀਕ ਹੈ।
ਠੀਕ ਆ,
ਡਿਸਟਰੈਕਟ ਹੁੰਦਾ ਬੰਦਾ ਉਹਦੇ ਨਾਲ ਥੋੜਾ ਜਿਹਾ।
ਠੀਕ ਆ।
ਹਾਂਜੀ, ਬਾਕੀ ਜੇ ਤੁਸੀਂ ਲੇਨ ਚੇਂਜ ਕਰਨੀ ਹੈ, ਉਹਦੇ ਲਈ ਤੁਹਾਨੂੰ ਇੰਡੀਕੇਟਰ ਹੀ ਦੇਣਾ ਪੈਣਾ।
ਯਾਨੀ ਇੰਡੀਕੇਟਰ ਦੇ ਕੇ ਫੇਰ ਜਾਣੀ ਕਿ ਸਟੀਅਰਿੰਗ ਦਾ ਕੰਟਰੋਲ ਤੁਹਾਡੇ ਕੋਲੇ ਆਉਣਾ ਹਨਾ।
ਹਾਂਜੀ, ਬਿਲਕੁਲ।
ਜਿਹੜੇ ਸੇਫਟੀ ਫੀਚਰ ਇਹਦੇ ਵਿੱਚ ਦਿੱਤੇ ਆ ਨਾ, ਉਹ ਕਮਾਲ ਦੇ ਆ ਬਾਈ। ਤੇ ਬਾਕੀ ਆ ਤੁਹਾਨੂੰ ਦਿਖਾ ਦਿੰਦੇ ਆ ਵਿੱਚ ਇਹਦੇ ਫੰਕਸ਼ਨ ਹੋਰ ਕਿਹੜੇ ਕਿਹੜੇ ਆ।
ਇਹਦੇ ਵਿੱਚ ਤੁਸੀਂ ਜਿਹੜੀਆਂ ਰੀਜਨਲ ਲੈਂਗੁਏਜ ਵੀ ਆ ਜਾਂਦੀਆਂ, ਹਿੰਦੀ, ਪੰਜਾਬੀ, ਇਹ ਸਾਰਾ ਕੁਝ ਆ ਗਿਆ, ਲੈਂਗੁਏਜ ਆ ਗਈਆਂ।
ਅੱਛਾ, ਸਾਰਾ ਕੁਝ, ਹਾਂ, ਠੀਕ ਆ,
ਆ ਤੁਹਾਨੂੰ ਦੇਖੋ ਸੀਟਾਂ ਦੇ ਸਾਰਿਆਂ ਦੇ ਕੰਟਰੋਲ ਵੀ ਇਹਦੇ 'ਚ ਤੁਹਾਨੂੰ ਸਿਸਟਮ ਦੇ ਵਿੱਚ ਹੀ ਤੁਹਾਨੂੰ ਮਿਲ ਜਾਣਗੇ, ਕਲਸਟਰ ਦੇ ਵਿੱਚ।
ਠੀਕ ਆ,
ਹਾਂਜੀ, ਮਿਊਜ਼ਿਕ ਦੇ ਕੰਟਰੋਲ ਪਲੱਸ ਨਾਲ ਤੁਹਾਨੂੰ ਏਸੀ ਦੇ ਕੰਟਰੋਲ ਪਲੱਸ ਵਹੀਕਲ ਦਾ ਕੰਟਰੋਲ, ਸਾਰਾ ਕੁਝ ਤੁਹਾਨੂੰ ਟੈਂਪਰੇਚਰ ਵਗੈਰਾ ਸਾਰਾ ਕੁਝ ਸੈੱਟ ਕਰ ਸਕਦੇ ਹੋ।
ਠੀਕ ਆ। ਯਾਨੀ ਪੂਰੀ ਇਹਨਾਂ ਨੇ ਗੱਡੀ ਡਿਜੀਟਲ ਹੀ ਕਰਤੀ ਇੱਕ ਹਿਸਾਬ ਨਾਲ ਹਨਾ।
ਬਿਲਕੁਲ ਜੀ, ਬਿਲਕੁਲ।
ਇਹ ਲੋਕਾਂ ਦੀ ਮਨਪਸੰਦ ਗੱਡੀ ਤਾਂ ਪਹਿਲਾਂ ਹੀ ਸੀਗੀ ਇਹ, ਪਰ ਹੁਣ ਮੈਨੂੰ ਲੱਗਦਾ ਵੀ ਉਦੋਂ ਵੀ ਜ਼ਿਆਦਾ ਇਹਦੀ ਪਪੂਲੈਰਿਟੀ ਵੱਧ ਜਾਣੀ ਆ।
ਪ੍ਰੀ ਇੰਸਟਾਲ ਮੈਪ ਆ ਰਿਹਾ ਇਹਦੇ 'ਚ। ਜੇ ਅਸੀਂ ਜਿੱਦਾਂ ਗੂਗਲ ਮੈਪਸ ਨਹੀਂ ਯੂਜ਼ ਕਰ ਰਹੇ, ਠੀਕ ਹੈ ਜੀ, ਤਾਂ ਵੀ ਤੁਸੀਂ ਇਹਨੂੰ ਆਫਲਾਈਨ ਮੈਪ ਯੂਜ਼ ਕਰ ਸਕਦੇ ਹੋ ਇਹਦੇ ਵਾਲਾ ਹੀ।
ਅੱਛਾ, ਹਾਂਜੀ ਹਾਂਜੀ ਠੀਕ ਆ, ਯਾਨੀ ਕਿ ਜੇ ਕੋਲੇ ਆਪਣੇ ਕਈ ਵਾਰੀ ਨੈੱਟ ਵੀ ਨਹੀਂ ਚੱਲਦਾ ਤਾਂ ਵੀ ਮੈਪ ਇਹਦਾ ਆਪਾਂ ਚਲਾ ਸਕਦੇ ਹਾਂ।
ਹਾਂਜੀ, ਨੈਟ ਵੀ ਨਹੀਂ ਤਾਂ ਵੀ ਇਹ ਯੂਜ਼ ਹੋ ਜਾਂਦਾ। ਤਾਂ ਬਾਕੀ ਇਹਦੇ ਅਪਡੇਟ ਜਿਹੜੇ ਆ 4-5 ਸਾਲ ਤੱਕ ਅਪਡੇਟ ਆ ਇਹਦੇ, ਜਿਹੜੇ 5 ਅਪਡੇਟ ਨਾ ਮੈਪ ਦੇ, ਉਹ ਫ੍ਰੀ ਆਫ ਕਾਸਟ ਨੇ ਇਹਦੇ 'ਚ ਹੁੰਦੇ ਰਹਿਣਗੇ, ਉਹ ਕੰਪਨੀ ਵੱਲੋਂ ਕੀਤੇ ਜਾਣਗੇ ਨਾਲ, ਠੀਕ ਹੈ।
ਹਾਂਜੀ, ਉਹ ਕੰਪਨੀ ਵਾਲੇ ਉਹ ਕੀਤੇ ਜਾਣਗੇ। ਠੀਕ ਆ,
ਬਾਕੀ ਵਾਰੰਟੀ ਦੀ ਗੱਲ ਕਰੀਏ, ਵਾਰੰਟੀ 3 ਸਾਲ ਅਨਲਿਮਟਿਡ ਦੀ ਸਟੈਂਡਰਡ ਵਾਰੰਟੀ ਹੈ ਮਿਲ ਰਹੀ ਹੈ ਇਹਦੇ 'ਚ ਆਪਾਂ ਨੂੰ
3 ਸਾਲ ਦੀ ਯਾਨੀ ਸਟੈਂਡਰਡ ਵਾਰੰਟੀ ਮਿਲਦੀ ਆ, ਅਨਲਿਮਟਿਡ।
3 ਸਾਲ ਤੇ ਅਨਲਿਮਟਿਡ ਕਿਲੋਮੀਟਰ ਜਿੰਨੀ ਮਰਜ਼ੀ ਚਲਾਓ ਗੱਡੀ, ਠੀਕ ਹੈ ਜੀ।
ਠੀਕ ਆ,
ਇਹ ਸਟੈਂਡਰਡ ਵਾਰੰਟੀ ਮਿਲ ਰਹੀ ਹੈ। ਰੋਡ ਸਾਈਡ ਅਸਿਸਟੈਂਟ ਹੋ ਗਿਆ, ਇਹ ਤੁਹਾਨੂੰ ਕਿਤੇ ਬ੍ਰੇਕ ਡਾਊਨ ਹੁੰਦਾ ਉਹ ਵੀ ਤੁਹਾਨੂੰ 3 ਸਾਲ ਦੇ ਨਾਲ ਮਿਲ ਰਿਹਾ।
ਠੀਕ ਆ ਜੀ। ਲੋ ਵੀ ਆਪਾਂ ਹੁਣ ਏਜੰਸੀ ਵਾਪਸ ਆ ਗਏ ਹਾਂ ਤੇ ਆਪਾਂ ਜਾਂਦੇ ਜਾਂਦੇ ਸਰ ਤੋਂ ਇਹ ਵੀ ਜਾਣਕਾਰੀ ਲੈ ਲੈਂਦੇ ਹਾਂ ਵੀ ਇਹਦੇ ਵਿੱਚ ਹੋਰ ਕਿਹੜੇ ਕਿਹੜੇ ਵੇਰੀਐਂਟ ਆਉਂਦੇ ਆ ਤੇ ਜਿਹੜੀ ਆਪਾਂ ਟਰਾਈ ਲਈ ਆ ਜਿਹੜੀ ਗੱਡੀ ਦੀ, ਇਹ ਡੀਜ਼ਲ ਆ ਜਾਂ ਪੈਟਰੋਲ ਆ, ਤੇ ਇਹਦੇ ਬਾਰੇ ਵੀ ਸਰ ਜਾਣਕਾਰੀ ਦੇ ਦਿਓ ਤੇ ਐਂਡ ਤੇ ਫਿਰ ਪ੍ਰਾਈਸ ਬਾਰੇ ਵੀ ਦੱਸ ਦਿਓ ਇਹ ਗੱਡੀ ਦਾ ਕਿੰਨਾ।
ਬਿਲਕੁਲ ਜੀ, ਬਿਲਕੁਲ। ਸਭ ਤੋਂ ਪਹਿਲਾਂ ਮਾਡਲ ਦੀ ਗੱਲ ਕਰੀਏ ਜੀ, ਇਹਦੇ 'ਚ ਆਪਾਂ ਨੂੰ ਡੀਜ਼ਲ ਤੇ ਪੈਟਰੋਲ ਦੋਨੋਂ ਆਪਸ਼ਨ ਮਿਲਣਗੀਆਂ ਇਹਦੇ 'ਚ, ਠੀਕ ਹੈ ਜੀ।
ਠੀਕ ਆ,
ਤੇ ਪੈਟਰੋਲ ਦੇ ਵਿੱਚ ਵੀ ਆਪਾਂ ਨੂੰ 8 ਮਾਡਲ ਮਿਲ ਜਾਂਦੇ ਆ ਤੇ ਡੀਜ਼ਲ ਦੇ ਵਿੱਚ ਵੀ 8 ਮਾਡਲ ਮਿਲ ਜਾਂਦੇ ਆ ਇਹਦੇ 'ਚ, ਠੀਕ ਹੈ ਜੀ।
ਠੀਕ ਆ,
ਸਟਾਰਟਿੰਗ ਮਾਡਲ ਬੇਸ ਮਾਡਲ E ਤੋਂ ਸਟਾਰਟ ਹੁੰਦਾ, E, EX, S, S optional, ਠੀਕ ਹੈ। ਇਹ ਸਾਰੇ ਮਾਡਲ ਮਿਲ ਜਾਂਦੇ ਇਹਦੇ ਵਿੱਚ ਆਪਾਂ ਨੂੰ।
ਠੀਕ ਆ ਜੀ,
ਬਾਕੀ ਤੁਹਾਨੂੰ ਆਟੋਮੈਟਿਕ ਦਾ ਆਪਸ਼ਨ ਵੀ ਮਿਲ ਜਾਂਦਾ ਨਾਲ ਇਹਦੇ 'ਚ। 4 ਮਾਡਲ ਆਟੋਮੈਟਿਕ ਦੇ ਪੈਟਰੋਲ ਦੇ ਵਿੱਚ ਨੇ ਤੇ 2 ਮਾਡਲ ਡੀਜ਼ਲ ਦੇ ਵਿੱਚ ਨੇ ਆਟੋਮੈਟਿਕ ਦੇ ਵਿੱਚ, ਠੀਕ ਹੈ ਜੀ।
ਠੀਕ ਆ ਜੀ, ਠੀਕ ਆ,
ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਜਿਹੜਾ ਸਟਾਰਟ ਹੋ ਜਾਂਦਾ ਜੀ 10,99,000 ਤੋਂ ਸਟਾਰਟ ਹੋ ਜਾਂਦਾ ਜੀ ਪੈਟਰੋਲ ਦਾ ਐਕਸ ਸ਼ੋਰੂਮ ਪ੍ਰਾਈਸ, ਠੀਕ ਹੈ ਜੀ।
ਠੀਕ ਆ,
ਤੇ ਅਪ ਟੂ ਚਲਾ ਜਾਂਦਾ ਡੀਜ਼ਲ ਦਾ ਜਿਹੜਾ ਟੌਪ ਮਾਡਲ ਆ ਬਿਲਕੁਲ 19,99,000 ਦਾ ਚਲਾ ਜਾਂਦਾ ਔਨ ਰੋਡ।
ਠੀਕ ਆ। ਜਿਹੜੀ ਆਪਾਂ ਆਹ ਗੱਡੀ ਟਰਾਈ ਲਈ ਆ, ਇਹਦਾ ਕੀ ਪ੍ਰਾਈਸ ਆ, ਕਿਹੜਾ ਮਾਡਲ ਆ ਇਹ?
ਇਹ SX optional model ਆ ਜੀ, ਮੈਨੂਅਲ ਹੈ ਇਹ, ਠੀਕ ਹੈ ਜੀ।
ਠੀਕ ਆ,
ਇਹਦਾ ਜਿਹੜਾ ਪ੍ਰਾਈਸ ਹੈਗਾ ਜੀ 17,23,000 ਐਕਸ ਸ਼ੋਰੂਮ ਪ੍ਰਾਈਸ ਹੈ ਇਹਦਾ, ਠੀਕ ਹੈ ਜੀ।
ਠੀਕ ਆ, ਸ਼ੋਰੂਮ ਪ੍ਰਾਈਸ ਆ ਜਾਣੀ।
ਔਰ ਹਾਂਜੀ ਹਾਂ, ਬਿਲਕੁਲ ਜੀ।
ਠੀਕ ਆ। ਜਗਰਾਜ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਟਾਈਮ ਸਾਨੂੰ ਦਿੱਤਾ।
Welcome ਜੀ, welcome ਜੀ, welcome.
ਸੋ ਹਾਂਜੀ ਮਿੱਤਰੋ, ਕਿਵੇਂ ਲੱਗਿਆ ਤੁਹਾਨੂੰ Creta 2024 ਮਾਡਲ ਗੱਡੀ ਦਾ ਰਿਵਿਊ? ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਕੀ ਆਪਣੀ ਵੀਡੀਓ ਵੀ ਅੱਗੇ ਸ਼ੇਅਰ ਕਰ ਦਿਓ ਤੇ ਆਪਣਾ ਪੇਜ COUNTRYSIDE YOUTUBER ਜਰੂਰ ਫੋਲੋ ਕਰ ਲਿਓ।